ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਐਮਐਲਏ ਗੁਰਦਿੱਤ ਸਿੰਘ ਸੇਖੋਂ ਜੀ ਦਾ ਧੰਨਵਾਦ ਕਰਦੀ ਹਾਂ ਜੀ ਤੇ ਭੈਣ ਜੀ ਬੇਅੰਤ ਕੌਰ ਜੀ ਦਾ, ਜਿਨ੍ਹਾਂ ਨੇ ਸਾਡੀ ਟੀਮ ਨੂੰ ਇੰਨਾ ਮਾਣ ਸਤਿਕਾਰ ਦਿੱਤਾ। ਤੇ ਅਸੀਂ ਅੱਜ ਤੁਹਾਡੇ ਨਾਲ ਵਾਅਦਾ ਕਰਕੇ ਜਾਂਦੇ ਹਾਂ ਜੀ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਜਿੰਨੀ ਲੀਡ ਨਾਲ ਤੁਸੀਂ ਪਹਿਲੇ ਜਿੱਤੇ ਸੀ, ਉਸ ਤੋਂ ਡਬਲ ਲੀਡ ਨਾਲ ਜਿਤਾਵਾਂਗੇ ਤੇ ਤੁਹਾਨੂੰ ਕੈਬਨਿਟ 'ਚ ਲੈ ਕੇ ਜਾਵਾਂਗੇ। ਸਾਰੇ ਨਾਲ ਹੋ ਜੀ? ਨਾਰੀ ਸ਼ਕਤੀ ਜਿੰਦਾਬਾਦ, ਨਾਰੀ ਸ਼ਕਤੀ ਜਿੰਦਾਬਾਦ।
ਮੈਡਮ, ਅੱਜ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਇਲੈਕਸ਼ਨ ਵੀ ਨੇੜੇ ਆ ਰਹੇ ਹਨ ਤੇ ਮਿਲਣੀਆਂ ਵੀ ਚੱਲ ਰਹੀਆਂ ਹਨ, ਅੱਜ ਕਿਸ ਸੰਬੰਧੀ ਪ੍ਰੋਗਰਾਮ ਕੀਤਾ ਗਿਆ ਵਿਧਾਇਕ ਐਮਐਲਏ ਗੁਰਦੇਵ ਸਿੰਘ ਸੇਖੋਂ ਦੇ, ਤੁਹਾਡਾ ਉਸ ਬਾਰੇ ਕੀ ਕਹਿਣਾ?
ਮੈਂ ਸੀਨੀਅਰ ਆਪ ਆਗੂ ਆਮ ਆਦਮੀ ਪਾਰਟੀ ਮਹਿੰਦਰ ਕੌਰ। ਅੱਜ ਸਾਡੇ ਐਮਐਲਏ ਸਰਦਾਰ ਗੁਰਦਿੱਤ ਸਿੰਘ ਸੇਖੋਂ, ਜਿਨ੍ਹਾਂ ਦੇ ਗ੍ਰਹਿ ਵਿਖੇ ਅੱਜ ਮਿਲਣੀ ਪ੍ਰੋਗਰਾਮ ਮਹਿਲਾ ਵਿੰਗ ਵੱਲੋਂ ਕਰਵਾਇਆ ਗਿਆ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਮੈਡਮ ਅਰਜਿੰਦਰ ਕੌਰ ਜੀ, ਸਾਡੇ ਮਾਲਵਾ ਜ਼ੋਨ ਦੇ ਇੰਚਾਰਜ ਅਤੇ ਮਹਿਲਾ ਕਮਿਸ਼ਨਰ ਦੇ ਮੈਂਬਰ ਜੋ ਹਾਜ਼ਰ ਸਨ। ਉਹਦੇ ਵਿੱਚ ਮੈਡਮ ਸਰਬਜੀਤ ਕੌਰ ਜੈਤੋ ਜ਼ਿਲ੍ਹਾ ਪ੍ਰਧਾਨ, ਜਿਨ੍ਹਾਂ ਨੇ ਬ- ਬਹੁਤ ਬਖੂਬੀ ਨਾਲ ਸਾਡੀ ਇਹ ਮੀਟਿੰਗ ਅਟੈਂਡ ਕੀਤੀ ਅਤੇ ਲੋਕਾਂ ਨੂੰ ਗਾਈਡ ਕੀਤਾ ਅਤੇ ਦੱਸਿਆ ਕਿ ਜਿਹੜੀ ਆਉਣ ਵਾਲੀ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਨੇ, ਉਹਦੇ ਵਾਸਤੇ ਸਾਰੀਆਂ ਗਤੀਵਿਧੀਆਂ ਬਾਰੇ ਜਾਣੂ ਕਰਵਾਇਆ। ਤੇ ਮਹਿਲਾ ਵਿੰਗ ਨੇ ਬਹੁਤ ਬਹੁਤ ਵੱਡਾ ਸਹਿਯੋਗ ਦਿੱਤਾ, ਜਿਹਦੇ ਵਿੱਚ ਕੁਆਰਡੀਨੇਟਰ, ਬਲਾਕ ਕੁਆਰਡੀਨੇਟਰ ਤੇ ਬਹੁਤ ਵੱਡਾ ਭਰਵਾਂ ਇਕੱਠ ਵਰਕਰਾਂ ਦਾ ਸੀ, ਜਿਹਦੇ 'ਚ ਮੈਡਮ ਐਮਐਲਏ ਬੇਅੰਤ ਕੌਰ ਸੇਖੋਂ, ਜਿਨ੍ਹਾਂ ਨੇ ਆਇਆਂ ਦਾ ਬਹੁਤ ਧੰਨਵਾਦ ਕੀਤਾ, ਬਹੁਤ ਬਖੂਬੀ ਨਾਲ ਆਪਣੀਆਂ ਗੱਲਾਂ ਦਾ ਪ੍ਰਚਾਰ ਕੀਤਾ। ਆਉਣ ਵਾਲੀਆਂ ਸਤਾਈ ਦੀਆਂ ਚੋਣਾਂ ਵਿੱਚ ਉਹਨਾਂ ਨੂੰ ਹੋਰ ਵੱਧ ਤੋਂ ਵੱਧ ਪ੍ਰੇਰਿਤ ਕਰਨ ਲਈ ਉਹਨਾਂ ਨੇ ਸਾਨੂੰ ਸੰਬੋਧਨ ਕੀਤਾ ਤੇ ਲੋਕਾਂ ਨੂੰ ਸਮਝਾਇਆ ਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਸਰਕਾਰ ਹੈ। ਜੋ ਆਪਣੀ ਸਰਕਾਰ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਸੀ, ਉਹ ਵੀ ਅੱਜ ਨਸ਼ਾ ਕਿੰਨਾ ਹੀ ਖਤਮ ਹੋ ਚੁੱਕਿਆ ਹੈ। ਸ- ਆਉਣ ਵਾਲੀ ਸਾਡੀ ਦੋ ਹਜ਼ਾਰ ਸਤਾਈ ਦੀ ਸਰਕਾਰ ਆਮ ਪਾਰਟੀ ਦੀ ਸਰਕਾਰ ਹੋਵੇਗੀ।
ਇਹ ਤਾਂ ਜਿੰਨੀਆਂ ਵੀ ਪਾਰਟੀਆਂ ਆਪਾਂ ਅੱਜ ਤੱਕ ਦੇਖੀਆਂ ਹੈ, ਸਾਰੀਆਂ ਪਾਰਟੀਆਂ ਸਿਰਫ ਇਹ ਦੇਖਦੀਆਂ ਵੀ ਸਾਡੀ ਪਾਰਟੀ ਦੇ ਲੋਕ ਅੱਗੇ ਆ ਜਾਣ, ਸਾਡੇ ਲੋਕ ਅੱਗੇ ਆ ਜਾਣ। ਪਰ ਜਦੋਂ ਦੀ ਆਪਣੀ ਪਾਰਟੀ ਬਣੀ, ਉਹਨੇ ਜਿਹੜਾ ਵੀ ਫੈਸਲਾ ਲਿਆ ਉਹ ਲੋਕ ਹਿੱਤ 'ਚ ਲਿਆ, ਕਿਸੇ ਇੱਕ ਬੰਦੇ ਲਈ ਨਿੱਜੀ ਫੈਸਲਾ ਨਹੀਂ ਸੀ। ਜੇ ਅਸੀਂ ਹਸਪਤਾਲਾਂ ਦੀ ਹਾਲਤ ਸੁਧਾਰੀ ਤਾਂ ਸਾਰੇ ਪੰਜਾਬ ਦੇ ਲੋਕਾਂ ਨੂੰ ਉੱਥੋਂ ਦਵਾਈਆਂ ਮਿਲੀਆਂ, ਉੱਥੋਂ ਇਲਾਜ ਮਿਲਿਆ। ਜੇ ਅਸੀਂ ਬਿਜਲੀ ਫ੍ਰੀ ਕੀਤੀ ਤਿੰਨ ਸੌ ਯੂਨਿਟ, ਤਾਂ ਸਾਰੇ ਪੰਜਾਬ ਦੇ ਲੋਕਾਂ ਨੂੰ ਬਿਜਲੀ ਫ੍ਰੀ ਮਿਲੀ ਜਿਹੜੇ ਤਿੰਨ ਸੌ ਯੂਨਿਟ ਤੋਂ ਘੱਟ ਅ, ਬਿਜਲੀ ਅ, ਕਰਦੇ ਆ। ਜਿੰਨਾ ਪੈਸਾ ਆਪਾਂ ਸਕੂਲਾਂ ਤੇ ਲਾਇਆ, ਕਿਉਂਕਿ ਜਿਹਦੇ ਕੋਲੇ ਪੈਸਾ ਹੈਗਾ ਉਹ ਤਾਂ ਆਪਦੇ ਬੱਚੇ ਪੜ੍ਹਾ ਲਊ, ਪਰ ਜਿਹੜੇ ਗਰੀਬਾਂ ਦੇ ਬੱਚੇ ਇੰਟੈਲੀਜੈਂਟ ਆ, ਜਿਹੜੇ ਪੜ੍ਹਨ ਵਾਲੇ ਆ, ਤੇ ਉਹਨਾਂ ਦੇ ਲਈ ਸਕੂਲ ਜਿਹੜੇ ਬਣਾਏ ਆ ਆਪਾਂ ਇਸ ਦੇ ਉੱਤੇ ਜਿਹੜਾ ਜਿਹੜਾ ਪਿਛਲੀ ਆਪਾਂ ਐਮਪੀ ਇਲੈਕਸ਼ਨਾਂ ਦੇ ਵਿੱਚ ਆਪਾਂ ਲੋਕਾਂ ਨੂੰ ਦੱਸਿਆ ਸੀ ਜਾ ਕੇ, ਇਕੱਲੇ ਆਪਣੇ ਹਲਕੇ ਦੇ ਵਿੱਚ ਤੇਈ ਕਰੋੜ ਰੁਪਈਆ ਆਪਾਂ ਇਕੱਲੇ ਸਕੂਲਾਂ ਤੇ ਲਾਇਆ ਸੀ। ਤੇ ਇਹ ਇਹ ਜਿਹੜਾ ਇੱਕ ਲੋਕ ਹਿੱਤ ਦੇ ਵਿੱਚ ਆ ਪੈਸੇ ਜੀ। ਸੋ ਇਹੋ ਜਿਹੇ ਫੈਸਲੇ ਜਿਹੜੇ ਆ ਉਹ ਉਹੀ ਸਰਕਾਰ ਲੈ ਸਕਦੀ ਜਿਹੜੀ ਲੋਕਾਂ ਦੀ ਸਰਕਾਰ ਹੋਵੇ। ਤਾਂ ਆਪਾਂ ਇਹ ਕਿਹਾ ਸੀ ਵੀ ਇੱਕ ਸਧਾਰਨ ਹੋਊਗੀ ਸਰਕਾਰ, ਲੋਕਾਂ ਦੀ ਸਰਕਾਰ ਹੋਊਗੀ। ਜਿੱਦਾਂ ਦਾ ਮੈਂ ਐਮਐਲਏ ਬਣਿਆ, ਕੋਈ ਆਇਆ ਜਾਂ ਨਹੀਂ ਆਇਆ, ਪਰ ਮੇਰਾ ਸਵੇਰੇ ਪੰਜ ਵਜੇ ਬੂਹਾ ਖੁੱਲ੍ਹਾ ਹੁੰਦਾ ਤੇ ਜਦੋਂ ਸੌਣਾ ਹੋਵੇ, ਜੇ ਮੈਂ ਗਿਆਰਾਂ ਵਜੇ ਸੌਣਾ ਤਾਂ ਮੇਰਾ ਗਿਆਰਾਂ ਵਜੇ ਦਰਵਾਜ਼ਾ ਬੰਦ ਹੁੰਦਾ, ਜੇ ਮੈਂ ਬਾਰਾਂ ਵਜੇ ਕਿਤੋਂ ਲੇਟ ਹੋਵਾਂ ਤੇ ਜਦੋਂ ਮੈਂ ਉੱਠ ਕੇ ਸੌਣ ਲੱਗਦਾ ਮੇਰਾ ਦਰਵਾਜ਼ਾ ਉਦੋਂ ਬੰਦ ਹੁੰਦਾ। ਉਹ ਇਸ ਕਰਕੇ ਕਿ ਲੋਕਾਂ ਨੇ ਇਹ ਉਮੀਦ ਨਾਲ ਵੋਟ ਪਾਈ ਹੈ ਕਿ ਸਾਡਾ ਐਮਐਲਏ ਜਦੋਂ ਮਰਜ਼ੀ। ਕਈ ਵਾਰੀ ਸ਼ੁਰੂ ਸ਼ੁਰੂ 'ਚ ਲੋਕੀ ਮੈਨੂੰ ਫੋਨ ਕਰਕੇ ਵੀ ਪੁੱਛ ਲੈਂਦੇ ਸੀ, ਫੋਨ ਬਾਰਾਂ ਵਜੇ ਕੀਤਾ ਕਿਵੇਂ ਆ? ਬਸ ਬਾਈ ਜੀ ਚੈੱਕ ਹੀ ਕਰਨਾ ਸੀ, ਫੋਨ ਚੱਕਦੇ ਕਿ ਨਹੀਂ ਚੱਕਦੇ। ਪਰ ਅੱਜ ਤੱਕ ਰਾਤ ਨੂੰ ਕਿਸੇ ਦਾ ਫੋਨ ਆ, ਦਿਨੇ ਮਿਸ ਹੋ ਸਕਦਾ ਕਿਤੇ ਮੀਟਿੰਗ 'ਚ, ਉਹ ਵੀ ਰਿੰਗ ਬੈਕ ਕਰੀਦੀ ਆ, ਪਰ ਇਹ ਨਹੀਂ ਰਾਤ ਨੂੰ ਨਹੀਂ ਹੁੰਦਾ ਵੀ ਕਿਸੇ ਦਾ ਰਾਤ ਨੂੰ ਫੋਨ ਮਿਸ ਹੋ ਜਾਊਗਾ, ਕਿਉਂਕਿ ਮੈਨੂੰ ਪਤਾ ਵੀ ਮੈਡੀਕਲ ਕਾਲਜ ਕਰਕੇ ਮੈਨੂੰ ਰਾਤ ਨੂੰ ਐਮਰਜੈਂਸੀ ਫੋਨ ਆਉਂਦੇ ਆ, ਤਾਂ ਇਸ ਕਰਕੇ ਰਾਤ ਨੂੰ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ, ਭੈਣ ਜੀ ਹੋਰਾਂ ਦਾ ਚੇਚੇ ਤੌਰ ਤੇ ਚੱਲ ਕੇ ਆਏ ਆ, ਕਿਉਂਕਿ ਜਿੰਨਾ ਚਿਰ ਆਪਾਂ ਆਪਦੇ ਸਮਾਜ ਬਾਰੇ ਨਹੀਂ ਸੋਚਾਂਗੇ, ਬਹੁਤੀ ਵਾਰੀ ਇਹ ਹੁੰਦਾ ਕਿ ਸਾਡੇ ਕੋਲੇ ਜਿਹੜੇ ਸੁੱਖ ਹੈ, ਹਰ ਇੱਕ ਬੰਦੇ ਕੋਲੇ ਜਿਹੜੇ ਸੁੱਖ ਹੁੰਦੇ ਆ, ਉਹ ਸੁੱਖਾਂ ਦਾ ਲਾਭ ਦੂਜਿਆਂ ਨੂੰ ਵੀ ਲੈਣਾ ਚਾਹੀਦਾ। ਬਹੁਤ ਵਾਰੀ ਮੈਨੂੰ ਸਾਰੇ ਕਹਿੰਦੇ ਅਮਰੀਕਾ ਛੱਡ ਕੇ ਇੱਥੇ ਫਿਰਦਾ ਬਾਈ ਤੂੰ, ਉੱਥੇ ਲਾਈਟ ਵੀ ਝਮੱਕਾ ਨਹੀਂ ਮਾਰਦੀ, ਤੇ ਪਰ ਇਹ ਸੋਚੀਦਾ ਵੀ ਅਮਰੀਕਾ ਜੋਗਾ ਬਣਾਇਆ ਕਿਹਨੇ ਆ? ਇਸੇ ਮਿੱਟੀ ਨੇ, ਜਾਂ ਅੱਜ ਅਮਰੀਕਾ ਨੇ ਬਣਾਇਆ, ਇਸੇ ਮਿੱਟੀ ਨੇ ਨਾਂ ਦਿੱਤਾ। ਔਰ ਮੈਂ ਕਦੇ ਬਹੁਤੀ ਬਹੁ ਗਿਣਤੀ ਅੱਜ ਵੀ ਸ਼ਹਿਰ 'ਚ ਜੇ ਤੁਸੀਂ ਪੁੱਛੋਗੇ ਤਾਂ ਮੇਰੇ ਨਾਂ ਦੇ ਨਾਲ ਐਮਐਲਏ ਨਹੀਂ ਲੱਗਦਾ,
ਬਾਈ ਜੀ।
ਬਾਈ ਗੁਰਦਿੱਤ ਕਹਿ ਕੇ ਬੁਲਾਉਂਦੇ। ਮੈਨੂੰ ਇਸ ਗੱਲ ਦੀ ਵਡਿਆਈ ਹੈ, ਮੈਨੂੰ ਇਸ ਗੱਲ ਦੀ ਖੁਸ਼ੀ ਹੁੰਦੀ ਹੈ ਕਿ ਮੈਂ ਇਹ ਇਹੀ ਨਾਂ ਲਿਆ ਲੋਕਾਂ ਤੋਂ, ਭਰਾ, ਸਾਰਿਆਂ ਦਾ ਭਰਾ। ਮੈਂ ਦਾਦੇ ਤੇ ਪੋਤੇ ਦਾ ਭਰਾ,
ਛੋਟੇ ਛੋਟੇ ਵੀ ਬਾਈ ਜੀ।
ਕਿਉਂਕਿ ਜਿਹੜੇ ਦਾਦੇ ਆ ਉਹ ਵੀ ਮੈਨੂੰ ਬਾਈ ਜੀ ਕਹਿ ਕੇ ਬੁਲਾਉਂਦੇ ਆ, ਤੇ ਉਹਨਾਂ ਦੇ ਪੋਤਰੇ ਜਿਹੜੇ ਆਉਂਦੇ ਨਿੱਕੇ ਨਿੱਕੇ ਜਵਾਕ। ਮੈਂ ਤੁਹਾਨੂੰ ਗੱਲ ਦੱਸਦਾ, ਮੇਰੀ ਮੇਰੇ ਪਿੰਡ ਚੋਂ ਮੇਰੀ ਭਤੀਜੀ ਲੱਗਦੀ ਆ, ਇੱਥੇ ਸ਼ਹਿਰ ਵਿਆਹੀ ਹੋਈ ਆ, ਤੇ ਉਹਦੀ ਬੇਟੀ ਮੇਰੇ ਕੋਲ ਬਾਸਕਟਬਾਲ ਖੇਡਣ ਆਉਂਦੀ ਸੀ। ਤਾਂ ਮੈਂ ਘਰੇ ਗਿਆ, ਉਹਦੀ ਮਾਂ ਮੈਨੂੰ ਕਹੇ ਚਾਚਾ ਜੀ, ਤੇ ਉਹ ਕੁੜੀ ਕਹੇ ਬਾਈ ਜੀ, ਉਹ ਕਹੇ ਤੇਰੇ ਨਾਨਾ ਜੀ ਲੱਗਦੇ, ਨਾਨਾ ਜੀ ਕਹੇ, ਉਹ ਕਹਿੰਦੀ ਨਹੀਂ ਮੈਂ ਤਾਂ ਬਾਈ ਜੀ ਕਹੂੰ। ਸੋ ਇਹ ਇਹ ਜਿਹੜਾ ਰਿਸ਼ਤਾ ਕਾਇਮ ਹੋਇਆ ਨਾ, ਇਹ ਇਹ ਰਿਸ਼ਤੇ ਦੀ ਖਾਤਰ ਜਿਹੜਾ ਹੈਗਾ, ਫਿਰ ਆਪਦੇ ਸੁੱਖ ਵੀ ਛੱਡਣੇ ਪੈਂਦੇ। ਜਦੋਂ ਭਰਾ ਹੀ ਬਣ ਗਏ ਸਾਰਿਆਂ ਦੇ, ਫਿਰ ਜੇ ਸਾਡੇ ਭੈਣ ਭਰਾ ਦੁਖੀ ਹੈ, ਜਦੋਂ ਅਸੀਂ ਦੇਖਦੇ ਹਾਂ ਬਹੁਤ ਕੁਝ ਸੌ ਪਰਸੈਂਟ ਤਾਂ ਆਪਾਂ ਨਹੀਂ ਸੁਧਾਰ ਸਕੇ, ਪਰ ਜਿੰਨਾ ਆਪਾਂ ਸੁਧਾਰ ਸਕਦੇ ਸੀ ਇੰਨਾ ਕਿਸੇ ਨੇ ਨਹੀਂ ਸੁਧਾਰਨਾ ਸੀ, ਜਿੰਨਾ ਆਪਾਂ ਸੁਧਾਰਨ ਦੇ ਵਿੱਚ ਕਾਮਯਾਬ ਹੋਏ ਹਾਂ। ਪੰਜ ਸਾਲ ਬਹੁਤ ਥੋੜਾ ਸਮਾਂ ਹੁੰਦਾ, ਚਾਰ ਸਾਲ ਤਾਂ ਹੀ ਲੰਘ ਗਏ ਔਰ ਚਾਰ ਸਾਲ ਇਲੈਕਸ਼ਨਾਂ 'ਚ ਹੀ ਲੰਘ ਗਏ।
ਇੱਕ ਇਲੈਕਸ਼ਨ ਚੋਂ ਫ੍ਰੀ ਹੁੰਨੇ ਆ, ਦੂਜਾ। ਹੁਣ ਅੱਜ ਤਿੰਨ ਵਜੇ ਫੇਰ ਅਗਲਾ ਇਲੈਕਸ਼ਨ ਅਨਾਉਂਸ ਹੋ ਜਾਣਾ। ਜਦੋਂ ਇਹ ਨਿਬੇੜਾਂਗੇ, ਉਦੋਂ ਨੂੰ ਕਮੇਟੀਆਂ ਦਾ ਇਲੈਕਸ਼ਨ ਅਨਾਉਂਸ ਹੋ ਜਾਣਾ, ਤੇ ਜਦੋਂ ਕਮੇਟੀਆਂ ਦਾ ਇਲੈਕਸ਼ਨ ਨਿਬੜਵੇ ਤੇ ਆਪਣਾ ਇਲੈਕਸ਼ਨ ਅਨਾਉਂਸ ਹੋ ਜਾਣਾ। ਪਰ ਆਪਾਂ ਇਸ ਦੇ ਵਿੱਚੋਂ ਸਮੇਂ ਚੋਂ ਸਮਾਂ ਬਚਾ ਕੇ ਜਿਹੜੇ ਵੀ ਸਰਕਾਰ ਕੰਮ ਕਰਦੀ ਹੈ, ਹੋਰ ਵੀ ਜਿਹੜਾ ਹੈਗਾ, ਉਹ ਲਗਾਤਾਰ ਸਰਕਾਰ ਇਸ ਤੇ ਜ਼ੋਰ ਦੇ ਰਹੀ ਹੈ ਕਿ ਅਸੀਂ ਲੋਕ ਹਿੱਤ ਦੇ ਵਿੱਚ ਇੰਨੇ ਫੈਸਲੇ ਲਈਏ ਤੇ ਜਿਹਦੇ ਨਾਲ ਸਾਡੇ ਲੋਕ ਸੌਖੇ ਹੋ ਜਾਣ। ਜਿੰਨਾ ਚਿਰ ਕਿਸੇ ਦੇ ਪਰਿਵਾਰ ਦੇ ਵਿੱਚ ਕੋਈ ਬੱਚਾ ਪੜ੍ਹਦਾ ਨਹੀਂ, ਓਨਾ ਚਿਰ ਤਰੱਕੀ ਨਹੀਂ ਕਰਦਾ।